ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡਾ punjabi story ਤੇਰਾਂ ਚੈਨਲ ਦੇ ਵਿੱਚ। ਲੈ ਕੇ ਆਏ ਹਾਂ ਜੀ ਅੱਜ ਦੀ ਇੱਕ ਨਵੀਂ ਕਹਾਣੀ। ਉਮੀਦ ਕਰਦੇ ਹਾਂ ਇਹ ਤਾਂ ਕਹਾਣੀ ਤੁਹਾਨੂੰ ਬਹੁਤ ਹੀ ਜ਼ਿਆਦਾ ਪਸੰਦ ਆਵੇਗੀ। ਸ਼ੁਰੂ ਕਰਦੇ ਹਾਂ ਅੱਜ ਦੀ ਇੱਕ ਨਵੀਂ ਕਹਾਣੀ। ਰਾਜਵੀਰ ਨੂੰ ਵਿਆਹ ਕੇ ਆਈ ਨੂੰ ਹਜੇ ਸਾਲ ਕੁ ਹੋਇਆ ਸੀ। ਵਿਆਹ ਦੇ ਸੱਤ ਮਹੀਨਿਆਂ ਬਾਅਦ ਹੀ ਰਾਜਵੀਰ ਦੀ ਕੁੱਖ ਵੀ ਭਰ ਆਈ ਸੀ। ਸਹੁਰੇ ਤੇ ਪੇਕੇ ਖੁਸ਼ ਸਨ। ਰਾਜਵੀਰ ਦਾ ਘਰ ਵਾਲਾ ਸਰਬਜੀਤ ਸਿੰਘ ਫੌਜ ਦੇ ਵਿੱਚ ਸੀ। ਵਿਆਹ ਤੋਂ ਬਾਅਦ ਉਹ ਜਲਦੀ-ਜਲਦੀ ਛੁੱਟੀ ਲੈ ਕੇ ਆ ਰਿਹਾ ਸੀ, ਕਿਉਂਕਿ ਡਿਊਟੀ ਜ਼ਿਆਦਾ ਕੋਈ ਦੂਰ ਤਾਂ ਹੈ ਨਹੀਂ ਸੀ, ਗੁਰਦਾਸਪੁਰ ਹੀ ਸੀ, ਪਰ ਦੋ ਕੁ ਮਹੀਨੇ ਤੋਂ ਉਸ ਦੀ ਡਿਊਟੀ ਅਸਾਮ ਦੇ ਵਿੱਚ ਲਗਾ ਦਿੱਤੀ ਸੀ। ਹੁਣ ਉੱਥੋਂ ਜਲਦੀ ਮੁੜਨਾ ਇੰਨਾ ਆਸਾਨ ਨਹੀਂ ਸੀ। ਪੰਜ ਮਹੀਨਿਆਂ ਦੀ ਗਰਭਵਤੀ ਰਾਜਵੀਰ ਦੀ ਸੇਵਾ ਉਸ ਦਾ ਸਹੁਰਾ ਪਰਿਵਾਰ ਖੂਬ ਕਰਦਾ ਸੀ। ਰਾਜਵੀਰ ਦਾ ਸਹੁਰਾ ਫੌਜ ਵਿੱਚੋਂ ਸੂਬੇਦਾਰ ਰਿਟਾਇਰ ਹੋ ਕੇ ਆਇਆ ਸੀ। ਘਰ ਵਿੱਚ ਪੈਸੇ ਵਾਲੀ ਤਾਂ ਕੋਈ ਕਮੀ ਹੈ ਨਹੀਂ ਸੀ। ਘਰ ਵਿੱਚ ਖੁਸ਼ੀਆਂ ਤਾਂ ਪਹਿਲਾਂ ਹੀ ਸੀ, ਉੱਪਰੋਂ ਰਾਜਵੀਰ ਦੇ ਮਾਂ ਬਣਨ ਦੀ ਖੁਸ਼ੀ ਵੀ ਸਭ ਨੂੰ ਆਸਮਾਨ ਤੇ ਚੁੱਕੀ ਰੱਖਦੀ ਸੀ। ਰਾਜਵੀਰ ਵੀ ਇੱਕ ਪੜ੍ਹੀ ਲਿਖੀ ਕੁੜੀ ਸੀ। ਜਦੋਂ ਸਰਬਜੀਤ ਨਾਲ ਉਸ ਦਾ ਰਿਸ਼ਤਾ ਹੋਇਆ ਸੀ ਤਾਂ ਪਹਿਲਾਂ ਰਾਜਵੀਰ ਨੇ ਫੌਜੀ ਮੁੰਡਾ ਸੁਣ ਕੇ ਮਨ੍ਹਾ ਕਰ ਦਿੱਤਾ ਸੀ ਆਪਣੇ ਘਰਦਿਆਂ ਨੂੰ, ਤੇ ਰਾਜਵੀਰ ਕਹਿੰਦੀ ਸੀ ਕਿ ਮੈਂ ਫੌਜੀ ਮੁੰਡੇ ਨਾਲ ਵਿਆਹ ਨਹੀਂ ਕਰਵਾਉਣਾ। ਪਰ ਮਾਪਿਆਂ ਨੇ ਕਿਹਾ ਕਿ ਚੱਲ ਇੱਕ ਵਾਰ ਮਿਲ ਤਾਂ ਲੈ, ਫਿਰ ਨਹੀਂ ਚੰਗਾ ਲੱਗੇਗਾ, ਅਸੀਂ ਮਨ੍ਹਾ ਕਰ ਦੇਵਾਂਗੇ। ਰਾਜਵੀਰ ਨੇ ਆਪਣੇ ਘਰਦਿਆਂ ਦੇ ਕਹੇ ਅਨੁਸਾਰ ਇੱਕ ਫਾਰਮੈਲਿਟੀ ਹੀ ਪੂਰੀ ਕਰਨ ਗਈ ਸੀ, ਜਿਸ ਦਿਨ ਦੋਨਾਂ ਦਾ ਦੇਖ ਦਿਖਾਈਆ ਹੋਣਾ ਸੀ। ਪਿੰਡ ਤੋਂ ਥੋੜ੍ਹਾ ਦੂਰ ਇੱਕ ਕਸਬਾ ਸੀ, ਉੱਥੇ ਮਿਲਣ ਦਾ ਪ੍ਰੋਗਰਾਮ ਬਣਾਇਆ ਹੋਇਆ ਸੀ। ਰਾਜਵੀਰ ਦੇ ਮਾਪੇ ਤੇ ਰਾਜਵੀਰ ਤਾਂ ਜਲਦੀ ਹੀ ਪਹੁੰਚ ਗਏ ਸੀ। ਸਰਬਜੀਤ ਹੋਣੀ ਅਜੇ ਰਸਤੇ ਦੇ ਵਿੱਚ ਹੀ ਆ ਰਹੇ ਸੀ। ਜਦੋਂ ਸਰਬਜੀਤ ਹੋਣੀ ਪਹੁੰਚੇ ਤਾਂ ਸਰਬਜੀਤ ਨੇ ਬੜੇ ਆਦਰ ਸਤਿਕਾਰ ਨਾਲ ਸਭ ਨੂੰ ਬੁਲਾਇਆ। ਸਰਬਜੀਤ ਵੀ ਇੱਕ ਚੰਗਾ ਪੜ੍ਹਿਆ ਲਿਖਿਆ ਮੁੰਡਾ ਸੀ। ਜਲਦੀ ਹੀ ਫੌਜ ਵਿੱਚ ਤਰੱਕੀ ਵੀ ਹੋਣ ਵਾਲੀ ਸੀ ਉਸਦੀ। ਸਿਰ ਦੇ ਉੱਪਰ ਪੱਗ, ਖੜ੍ਹੀਆਂ ਮੁੱਛਾਂ ਬਹੁਤ ਰੋਹਬ ਬਣਾ ਰਹੀਆਂ ਸਨ। ਸੋਹਣੀ ਤਾਂ ਰਾਜਵੀਰ ਵੀ ਬਹੁਤ ਜ਼ਿਆਦਾ ਸੀ, ਪੂਰੀ ਸੁਨੱਖੀ ਮੁਟਿਆਰ, ਪਰ ਨਖਰਾ ਤਾਂ ਕਰਦੀ ਹੀ ਹੈ ਨਾ। ਖੈਰ, ਰਾਜਵੀਰ ਨੇ ਰਾਜਵੀਰ ਦੇ ਨੇੜੇ ਸਰਬਜੀਤ ਦੀ ਮੰਮੀ ਤੇ ਉਸ ਦੀ ਭੈਣ ਬੈਠ ਗਏ। ਸਰਬਜੀਤ ਦੀ ਭੈਣ ਪਹਿਲਾਂ ਹੀ ਵਿਆਹੀ ਹੋਈ ਸੀ, ਜੋ ਕਿ ਸਰਬਜੀਤ ਤੋਂ ਵੱਡੀ ਸੀ।
ਰਾਜਵੀਰ ਨਾਲ ਕੁਝ ਗੱਲਾਂ ਬਾਤਾਂ ਸਰਬਜੀਤ ਦੀ ਭੈਣ ਨੇ ਸ਼ੁਰੂ ਕੀਤੀਆਂ। ਸਰਬਜੀਤ ਦੀ ਭੈਣ ਦਾ ਨਾਮ ਰਣਜੋਤ ਸੀ। ਰਣਜੋਤ ਦੇ ਪੁੱਛੇ ਸਵਾਲਾਂ ਦਾ ਜਵਾਬ ਰਾਜਵੀਰ ਦੇ ਰਹੀ ਸੀ। ਉਸ ਦੇ ਮਨ ਵਿੱਚ ਤਾਂ ਇੱਕ ਹੀ ਚੀਜ਼ ਸੀ ਕਿ ਅਸੀਂ ਤਾਂ ਘਰ ਜਾ ਕੇ ਜਵਾਬ ਹੀ ਦੇਣਾ ਹੈ। ਗੱਲਾਂ ਕਰਦੇ ਕਰਦੇ ਕਿਹਾ ਕਿ ਚਲੋ ਹੁਣ ਮੁੰਡਾ ਕੁੜੀ ਆਪਸ ਦੇ ਵਿੱਚ ਗੱਲ ਕਰ ਲੈਣ। ਰਾਜਵੀਰ ਦੇ ਲਾਗੇ ਤੋਂ ਸਾਰੇ ਉੱਠ ਕੇ ਇੱਕ ਪਾਸੇ ਨੂੰ ਹੋ ਗਏ ਤੇ ਸਰਬਜੀਤ ਜਦੋਂ ਰਾਜਵੀਰ ਦੇ ਅੱਗੇ ਜਾ ਕੇ ਬੈਠਿਆ, ਰਾਜਵੀਰ ਦਾ ਧਿਆਨ ਥੱਲੇ ਨੂੰ ਸੀ ਤੇ ਉਸਨੇ ਉੱਪਰ ਮੂੰਹ ਚੱਕ ਕੇ ਅਜੇ ਸਰਬਜੀਤ ਨੂੰ ਨਹੀਂ ਵੇਖਿਆ ਸੀ। ਸਰਬਜੀਤ ਨੇ ਸਤਿ ਸ਼੍ਰੀ ਅਕਾਲ ਬੁਲਾਈ। ਰਾਜਵੀਰ ਨੇ ਇੱਕ ਹਲਕੀ ਜਿਹੀ ਤੱਕਣੀ ਨਾਲ ਸਰਬਜੀਤ ਨੂੰ ਜਵਾਬ ਦਿੰਦੇ ਹੋਏ ਕਿਹਾ। ਸਰਬਜੀਤ ਤਾਂ ਸੁੰਨ ਜਿਹੀ ਰਾਜਵੀਰ ਤਾਂ ਸੁੰਨ ਜਿਹੀ ਹੋ ਗਈ ਸੀ ਕਿ ਇੰਨਾ ਸੋਹਣਾ ਮੁੰਡਾ, ਮੈਂ ਤਾਂ ਜਵਾਬ ਦੇਣਾ ਸੀ। ਰਾਜਵੀਰ ਤਾਂ ਸਰਬਜੀਤ ਦੇ ਖਿਆਲਾਂ ਦੇ ਵਿੱਚ ਹੀ ਗਵਾਚ ਗਈ, ਕਿਉਂਕਿ ਜਦੋਂ ਰਾਜਵੀਰ ਨੇ ਪਹਿਲੀ ਤੱਕਣੀ 'ਚ ਸਰਬਜੀਤ ਨੂੰ ਦੇਖਿਆ ਤਾਂ ਉਸਨੂੰ ਉਹ ਪਸੰਦ ਆ ਗਿਆ ਸੀ। ਸਰਬਜੀਤ ਉਸਦੇ ਨਾਲ ਗੱਲਾਂ ਕਰੀ ਜਾ ਰਿਹਾ ਸੀ, ਪਰ ਰਾਜਵੀਰ ਚੁੱਪ ਸੀ। ਸਰਬਜੀਤ ਨੂੰ ਲੱਗਿਆ ਕਿ ਸ਼ਾਇਦ ਕੁੜੀ ਸ਼ਰਮਾ ਰਹੀ ਹੈ। ਕੁਝ ਸਮਾਂ ਸਰਬਜੀਤ ਬੋਲਦਾ ਰਿਹਾ, ਫਿਰ ਰਾਜਵੀਰ ਨੇ ਥੋੜ੍ਹੇ ਜਵਾਬ ਦਿੱਤੇ। ਦੇਖ ਦਿਖਾਈ ਦਾ ਪ੍ਰੋਗਰਾਮ ਖਤਮ ਹੋ ਗਿਆ ਸੀ। ਦੋਨਾਂ ਪਰਿਵਾਰ ਦੋਨੋਂ ਪਰਿਵਾਰ ਆਪਣੇ ਆਪਣੇ ਘਰਾਂ ਨੂੰ ਵਾਪਸ ਆ ਗਏ। ਸਰਬਜੀਤ ਦੀ ਮੰਮੀ ਜਸਵਿੰਦਰ ਨੇ ਸਰਬਜੀਤ ਨੂੰ ਪੁੱਛਿਆ ਕਿ ਪੁੱਤ, ਕਿਵੇਂ ਲੱਗੀ ਕੁੜੀ ਤੈਨੂੰ? ਰਾਜਵੀਰ ਬਹੁਤ ਸੋਹਣੀ ਸੀ, ਇਸ ਕਰਕੇ ਸਰਬਜੀਤ ਨੇ ਮੁਸਕਰਾ ਕੇ ਕਿਹਾ, ਹਾਂਜੀ ਠੀਕ ਹੈ ਮੰਮੀ, ਬਾਕੀ ਤੁਸੀਂ ਕਿਹੜਾ ਮਾੜਾ ਸੋਚਣਾ ਆਪਣੇ ਮੁੰਡੇ ਦਾ। ਸਰਬਜੀਤ ਨੇ ਸਰਬਜੀਤ ਵੱਲੋਂ ਤਾਂ ਹੁਣ ਹਾਂ ਹੀ ਹੋ ਗਈ ਸੀ, ਕਿਉਂਕਿ ਉਸਨੂੰ ਰਾਜਵੀਰ ਪਸੰਦ ਸੀ। ਰਾਜਵੀਰ ਦੇ ਮਾਪੇ ਵੀ ਹੁਣ ਰਾਜਵੀਰ ਨੂੰ ਪੁੱਛ ਰਹੇ ਸੀ। ਹੁਣ ਰਾਜਵੀਰ ਦਾ ਮਨ ਮਨ ਮਨਾ ਕਰਨ ਨੂੰ ਮੰਨ ਨਹੀਂ ਰਿਹਾ ਸੀ, ਕਿਉਂਕਿ ਉਸਨੂੰ ਹੁਣ ਸਰਬਜੀਤ ਪਸੰਦ ਆ ਚੁੱਕਿਆ ਸੀ ਤੇ ਉਹ ਉਸ ਨਾਲ ਹੀ ਵਿਆਹ ਕਰਵਾਉਣਾ ਚਾਹੁੰਦੀ ਸੀ। ਵਾਰ-ਵਾਰ ਰਾਜਵੀਰ ਦੀ ਮੰਮੀ ਪੁੱਛ ਰਹੀ ਸੀ। ਰਾਜਵੀਰ ਨੇ ਕਿਹਾ, ਦੇਖ ਲਓ ਮੰਮੀ, ਜਿਵੇਂ ਤੁਹਾਨੂੰ ਠੀਕ ਲੱਗਦਾ। ਹੁਣ ਰਾਜਵੀਰ ਦੀ ਵੀ ਹਾਂ ਹੋ ਗਈ ਸੀ। ਜਲਦੀ ਦੋਵਾਂ ਪਰਿਵਾਰਾਂ ਨੇ ਮਿਲ ਕੇ ਵਿਆਹ ਵੀ ਕਰਵਾ ਦਿੱਤਾ। ਸਰਬਜੀਤ ਨਾਲ ਬਿਤਾਏ ਹਰ ਪਲ ਬਹੁਤ ਖਾਸ ਸੀ ਰਾਜਵੀਰ ਦੇ।
ਰਾਜਵੀਰ ਨੂੰ ਪਹਿਲੀ ਤੱਕਣੀ ਨਾਲ ਹੀ ਪਿਆਰ ਹੋ ਗਿਆ ਸੀ ਸਰਬਜੀਤ ਦੇ ਨਾਲ। ਸਰਬਜੀਤ ਵੀ ਬਹੁਤ ਹੀ ਜ਼ਿਆਦਾ ਪਿਆਰ ਨਾਲ ਰੱਖਦਾ ਸੀ ਰਾਜਵੀਰ ਨੂੰ। ਅੱਜ ਦੇ ਦਿਨ ਰਾਜਵੀਰ ਦੇ ਨਾਲ-ਨਾਲ ਸਭ ਖੁਸ਼ ਸਨ, ਕਿਉਂਕਿ ਖੁਸ਼ਖਬਰੀ ਹੀ ਇੰਨੀ ਵੱਡੀ ਸੀ। ਸੱਸ ਵੀ ਬਹੁਤ ਖੁਸ਼ ਸੀ ਅੱਜ ਤੇ ਰਾਜਵੀਰ ਆਪ ਵੀ, ਕਿਉਂਕਿ ਰਾਜਵੀਰ ਨੂੰ ਸੀ ਕਿ ਮੈਨੂੰ ਬਹੁਤ ਵਧੀਆ ਪਰਿਵਾਰ ਮਿਲ ਗਿਆ ਹੈ। ਅਜੇ ਸਵੇਰ ਦੇ ਕੋਈ ਅੱਠ ਕੁ ਹੀ ਵੱਜੇ ਸਨ ਕਿ ਫੋਨ ਦੀ ਘੰਟੀ ਵੱਜੀ ਜਾ ਰਹੀ ਸੀ। ਰਾਜਵੀਰ ਦੇ ਸਹੁਰਾ ਸਾਹਿਬ ਨੇ ਉੱਠ ਕੇ ਬਰਾਂਡੇ ਵਿੱਚ ਗਿਆ ਤੇ ਫੋਨ ਚੁੱਕਿਆ। ਹੈਲੋ ਬੋਲਦੇ ਸਾਰ ਹੀ ਉਹ ਖੜ੍ਹਾ-ਖੜ੍ਹਾ ਹੀ ਉੱਥੇ ਡਿੱਗ ਗਿਆ ਤੇ ਹੱਥ ਵਿੱਚ ਫੜੀ ਅਖ਼ਬਾਰ ਉਸ ਦੇ ਹੱਥੋਂ ਛੁੱਟ ਗਈ। ਇੱਕਦਮ ਅੱਖਾਂ 'ਚੋਂ ਹੰਝੀ ਨਿਕਲਣ ਲੱਗੇ ਹੰਝੂ ਨਿਕਲਣ ਲੱਗੇ। ਕੁਝ ਬੋਲਿਆ ਵੀ ਨਹੀਂ ਸੀ ਜਾ ਰਿਹਾ ਉਸ ਤੋਂ। ਸਾਰੇ ਭੱਜ-ਭੱਜ ਕੇ ਆਏ, ਕੌਣ ਹੈ, ਕਿਸ ਦਾ ਫੋਨ ਹੈ, ਕੀ ਗੱਲ ਹੋ ਗਈ, ਕੁਝ ਬੋਲੋ। ਸੂਬੇਦਾਰ ਸਾਹਿਬ ਦੇ ਹੱਥੋਂ ਫੋਨ ਵੀ ਛੁੱਟ ਚੁੱਕਿਆ ਸੀ ਤੇ ਉਹ ਥੱਲੇ ਬੈਠ ਚੁੱਕੇ ਸਨ। ਇੱਕ ਲਫ਼ਜ਼ ਹੀ ਨਿਕਲਿਆ ਉਹਨਾਂ ਦੇ ਮੂੰਹ ਦੇ ਵਿੱਚੋਂ, ਅਸੀਂ ਲੁੱਟੇ ਗਏ। ਹੋਇਆ ਕੀ? ਕੀ ਹੋਇਆ ਪਾਪਾ, ਉਹ ਤਾਂ ਦੱਸੋ? ਰਾਜਵੀਰ ਨੇ ਆਪਣੇ ਸਹੁਰਾ ਸਾਹਿਬ ਨੂੰ ਪੁੱਛਿਆ। ਸੂਬੇਦਾਰ ਸਾਹਿਬ ਨੇ ਰਾਜਵੀਰ ਵੱਲ ਵੇਖਿਆ ਤੇ ਬੋਲਿਆ, ਪੁੱਤ, ਸਾਡੀਆਂ ਸਾਰੀਆਂ ਖੁਸ਼ੀਆਂ ਲੁੱਟੀਆਂ ਗਈਆਂ। ਪੁੱਤ ਸਰਬਜੀਤ ਸ਼ਹੀਦੀ ਪਾ ਗਿਆ। ਬਸ ਐਨੀ ਗੱਲ ਕਰਨ ਦੀ ਲੋੜ ਸੀ ਕਿ ਰਾਜਵੀਰ ਤਾਂ ਇੱਕਦਮ ਸੁੰਨ ਹੋ ਗਈ। ਉਸ ਨੂੰ ਸਮਝ ਨਹੀਂ ਸੀ ਆ ਰਿਹਾ ਕਿ ਕੀ ਹੋ ਰਿਹਾ ਮੇਰੇ ਨਾਲ, ਮੈਂ ਰੋਵਾਂ ਜਾਂ ਚੁੱਪ ਰਹਾਂ। ਉਹ ਤਾਂ ਬਿਲਕੁਲ ਸੁੰਨ ਜਿਹੀ ਹੋ ਕੇ ਬੈਠ ਗਈ। ਦੂਜੀ ਤਰਫ ਸਰਬਜੀਤ ਦੀ ਮਾਂ ਜਸਵਿੰਦਰ ਬਹੁਤ ਉੱਚੀ-ਉੱਚੀ ਰੋਣ ਲੱਗ ਪਈ। ਮਾਂ ਸੀ, ਇਸ ਕਰਕੇ ਦੁੱਖ ਸਹਿਣਾ ਆਸਾਨ ਤਾਂ ਨਹੀਂ ਸੀ ਉਸ ਲਈ। ਘਰ ਦੀਆਂ ਖੁਸ਼ੀਆਂ ਇੱਕ ਮਿੰਟ ਦੇ ਅੰਦਰ-ਅੰਦਰ ਲੁੱਟੀਆਂ ਗਈਆਂ ਸਨ। ਰੋਣਾ ਸੁਣ ਕੇ ਗੁਆਂਢ ਦੇ ਲੋਕ ਵੀ ਆ ਗਏ। ਉਹਨਾਂ ਨੂੰ ਪਤਾ ਲੱਗਿਆ ਤੇ ਉਹਨਾਂ ਨੇ ਜਲਦੀ-ਜਲਦੀ ਨਾਲ ਸਭ ਨੂੰ ਸੰਭਾਲਣਾ ਸ਼ੁਰੂ ਕੀਤਾ। ਸਰਬਜੀਤ ਦੀ ਭੈਣ ਰਣਜੋਤ, ਉਹ ਵੀ ਆਪਣੇ ਸਹੁਰਿਆਂ ਤੋਂ ਆ ਗਈ ਤੇ ਹੋਰ ਕਈ ਰਿਸ਼ਤੇਦਾਰ ਵੀ ਆ ਗਏ। ਜਦੋਂ ਰਾਜਵੀਰ ਦੇ ਪੇਕਿਆਂ ਨੂੰ ਦੱਸਿਆ ਤਾਂ ਉਹ ਵੀ ਆ ਗਏ। ਰਾਜਵੀਰ ਸਰਬਜੀਤ ਨੂੰ ਇੰਨਾ ਪਿਆਰ ਕਰਦੀ ਸੀ ਕਿ ਉਹ ਉਸ ਦਾ ਦੁਨੀਆ ਤੋਂ ਜਾਣਾ ਬਰਦਾਸ਼ਤ ਨਹੀਂ ਸੀ ਕਰ ਸਕਦੀ। ਚੁੱਪ ਹੋ ਕੇ ਰਹਿ ਗਈ ਸੀ। ਉਸ ਦੇ ਹੰਝੂ ਵੀ ਨਹੀਂ ਸਨ ਆ ਰਹੇ। ਰਾਜਵੀਰ ਦੇ ਪੇਕੇ ਸਭ ਰਾਜਵੀਰ ਨੂੰ ਬੋਲ ਰਹੇ ਸਨ, ਪੁੱਤ ਰੋ ਲੈ, ਤੂੰ ਚੁੱਪ ਨਾ ਬੈਠ ਪੁੱਤ, ਰੋ ਲੈ। ਸਰਬਜੀਤ ਦੀ ਬਾਡੀ ਨੂੰ ਆਉਣ ਨੂੰ ਅਜੇ ਸਮਾਂ ਲੱਗਣਾ ਸੀ, ਕਿਉਂਕਿ ਅਸਾਮ ਤੋਂ ਆਉਣੀ ਸੀ ਬਾਡੀ, ਤਾਂ ਟਾਈਮ ਤਾਂ ਲੱਗ ਹੀ ਜਾਣਾ ਸੀ। ਘਰ ਵਿੱਚ ਇੰਨਾ ਸਮਾਂ ਰੋਣਾ ਹੀ ਰਹਿਣਾ ਸੀ। ਰਾਜਵੀਰ ਤੇ ਅੱਧ ਮਰੀ ਹੋ ਗਈ। ਉਸਨੇ ਖਾਣਾ, ਪੀਣਾ, ਸੌਣਾ ਸਭ ਕੁਝ ਛੱਡ ਦਿੱਤਾ ਸੀ। ਉੱਪਰੋਂ ਉਹ ਪ੍ਰੈਗਨੈਂਟ ਸੀ, ਇਸ ਲਈ ਉਸ ਦੀ ਫਿਕਰ ਜ਼ਿਆਦਾ ਸੀ ਕਿ ਆਪਣੇ ਬੱਚੇ ਤੇ ਅਸਰ ਪੈਣਾ। ਪਰ ਰਾਜਵੀਰ ਹੁਣ ਸਭ ਕੁਝ ਭੁੱਲ ਚੁੱਕੀ ਸੀ, ਆਪਣੇ ਬੱਚੇ ਨੂੰ ਵੀ ਤੇ ਆਪਣੇ ਆਪ ਨੂੰ ਵੀ। ਕਈ ਹਫ਼ਤੇ ਬਾਅਦ ਬਾਅਦ ਸਰਬਜੀਤ ਦੀ ਬਾਡੀ ਆਈ। ਬਾਡੀ ਵਾਲਾ ਬਕਸਾ ਦੇਖ ਤਾਂ ਹੋਰ ਵੈਣ ਪੈਣ ਲੱਗ ਪਏ। ਬਾਡੀ ਨੂੰ ਸਿੱਧਾ ਹੀ ਸ਼ਮਸ਼ਾਨ ਘਾਟ ਦੇ ਵਿੱਚ ਲੈ ਗਏ, ਕਿਉਂਕਿ ਕਈ ਦਿਨਾਂ ਤੱਕ ਦਵਾਈ ਵਗੈਰਾ ਲਗਾ ਕੇ ਰੱਖੀ ਹੋਈ ਸੀ ਬਾਡੀ। ਸ਼ਮਸ਼ਾਨ ਘਰ ਜਾ ਕੇ ਬਕਸਾ ਖੋਲ੍ਹਿਆ ਤਾਂ ਸਾਰੇ ਲਿਪਟਣ ਦੀ ਕੋਸ਼ਿਸ਼ ਕਰ ਰਹੇ ਸਨ ਸਰਬਜੀਤ ਦੀ ਦੇਹ ਨੂੰ, ਪਰ ਨਾਲ ਆਏ ਫੌਜੀ ਉਹਨਾਂ ਨੂੰ ਰੋਕ ਰਹੇ ਸਨ। ਰਾਜਵੀਰ ਨੂੰ ਜਦੋਂ ਸਰਬਜੀਤ ਦੇ ਅੰਤਿਮ ਦਰਸ਼ਨ ਕਰਵਾਏ ਤਾਂ ਉਸ ਸਮੇਂ ਰਾਜਵੀਰ ਦਾ ਰੋਣਾ ਨਿਕਲਿਆ ਔਰ ਇੰਨਾ ਜ਼ਿਆਦਾ ਨਿਕਲਿਆ ਕਿ ਹਰ ਤਰਫ ਰਾਜਵੀਰ ਦੀਆਂ ਚੀਕਾਂ ਹੀ ਚੀਕਾਂ ਸੁਣ ਰਹੀਆਂ ਸਨ। ਫਿਰ ਆਰਮੀ ਦੇ ਸਨਮਾਨਾਂ ਤਹਿਤ ਸਰਬਜੀਤ ਦਾ ਅੰਤਿਮ ਸੰਸਕਾਰ ਕਰ ਦਿੱਤਾ ਗਿਆ। ਸਲਾਮੀ ਵੀ ਦਿੱਤੀ ਗਈ। ਦੇਸ਼ ਲਈ ਤਾਂ ਉਹ ਮਾਣ ਵਾਲੀ ਗੱਲ ਹੋ ਸਕਦੀ ਹੈ, ਪਰ ਜਿਸ ਮਾਂ ਦੀ ਕੁੱਖ ਅੱਜ ਲੁੱਟੀ ਗਈ ਸੀ, ਜਿਸ ਵਿਆਹੀ ਦਾ ਸੁਹਾਗ ਅੱਜ ਉੱਜੜ ਗਿਆ ਸੀ ਹਮੇਸ਼ਾ ਦੇ ਲਈ, ਉਸ ਤੋਂ ਬਿਹਤਰ ਦੁੱਖ ਕੋਈ ਨਹੀਂ ਸੀ ਸਮਝ ਸਕਦਾ। ਖੈਰ, ਸਭ ਬੀਤ ਚੁੱਕਾ ਸੀ, ਕਰ ਵੀ ਕੀ ਸਕਦੇ ਸਨ। ਭੋਗ ਵੀ ਪੈ ਚੁੱਕਿਆ ਸੀ। ਰਾਜਵੀਰ ਦੀ ਮੰਮੀ ਨੇ ਕਿਹਾ ਕਿ ਅਸੀਂ ਰਾਜਵੀਰ ਨੂੰ ਕੁਝ ਸਮੇਂ ਲਈ ਆਪਣੇ ਕੋਲ ਲੈ ਜਾਂਦੇ ਹਾਂ, ਕਿਉਂਕਿ ਇਸ ਦਾ ਥੋੜ੍ਹਾ ਜਿਹਾ ਮਨ ਹੋਰ ਹੋ ਜਾਵੇਗਾ, ਨਹੀਂ ਤਾਂ ਬੱਚੇ ਦੇ ਉੱਪਰ ਅਸਰ ਪਵੇਗਾ। ਰਾਜਵੀਰ ਦੀ ਸੱਸ ਤੇ ਸਹੁਰਾ ਵੀ ਸਹਿਮਤ ਸੀ ਵੀ ਰਾਜਵੀਰ ਕੁਝ ਦਿਨ ਆਪਣੇ ਪੇਕੇ ਲਾ ਆਵੇ।
ਜਦੋਂ ਰਾਜਵੀਰ ਦੀ ਮੰਮੀ ਨੇ ਰਾਜਵੀਰ ਨੂੰ ਪੁੱਛਿਆ ਤਾਂ ਰਾਜਵੀਰ ਨੇ ਕਿਹਾ, ਮੰਮੀ, ਮੈਂ ਵੀ ਇੱਕ ਹੁਣ ਲਾਸ਼ ਹਾਂ, ਇੱਥੇ ਰੱਖ ਲਓ ਜਾਂ ਉੱਥੇ ਰੱਖ ਲਓ, ਮੇਰੀ ਜ਼ਿੰਦਗੀ ਤਾਂ ਖਤਮ ਹੋ ਚੁੱਕੀ ਹੈ। ਸਾਰਿਆਂ ਨੇ ਰਾਜਵੀਰ ਨੂੰ ਬੜਾ ਹੀ ਸਮਝਾਇਆ ਕਿ ਉਹ ਇੱਦਾਂ ਨਾ ਸੋਚੇ, ਉਹ ਮਾਂ ਬਣਨ ਵਾਲੀ ਹੈ, ਬੱਚੇ 'ਤੇ ਕੋਈ ਬੁਰਾ ਅਸਰ ਨਾ ਪੈ ਜਾਵੇ। ਫਿਰ ਰਾਜਵੀਰ ਨੇ ਆਪਣੀ ਮੰਮੀ ਨੂੰ ਮਨ੍ਹਾ ਕਰ ਦਿੱਤਾ ਕਿ ਮੈਂ ਹੁਣ ਇੱਥੇ ਹੀ ਆਪਣੇ ਸਹੁਰੇ ਘਰ ਹੀ ਰਹਿਣਾ ਗਾ, ਮੇਰਾ ਸਭ ਕੁਝ ਹੁਣ ਇੱਥੇ ਹੀ ਹੈ। ਚਲੋ, ਸਮਾਂ ਬੀਤਦਾ ਗਿਆ, ਰਾਜਵੀਰ ਨੇ ਇੱਕ ਬੇਟੇ ਨੂੰ ਜਨਮ ਦਿੱਤਾ। ਸਭ ਨੂੰ ਅੱਜ ਲੱਗ ਰਿਹਾ ਸੀ ਕਿ ਸ਼ਾਇਦ ਸਾਡਾ ਸਰਬਜੀਤ ਵਾਪਸ ਆ ਗਿਆ। ਉਹ ਖੁਸ਼ੀਆਂ ਤਾਂ ਸ਼ਾਇਦ ਮੁੜ ਕੇ ਨਾ ਆਈਆਂ, ਪਰ ਇੱਕ ਵਾਰ ਸਾਰਿਆਂ ਦੇ ਚਿਹਰੇ ਦੇ ਉੱਪਰ ਇੱਕ ਹਾਸਾ ਜ਼ਰੂਰ ਆ ਗਿਆ ਸੀ। ਸਭ ਨੇ ਮਿਲ ਕੇ ਇੱਕ ਵਾਰ ਫੇਰ ਰਾਜਵੀਰ ਨੂੰ ਸਮਝਾਇਆ ਕਿ ਉਹ ਆਪਣਾ ਦੂਜਾ ਘਰ ਵਸਾਉਣ ਬਾਰੇ ਸੋਚੇ, ਪਰ ਰਾਜਵੀਰ ਨੇ ਆਪਣਾ ਆਖਰੀ ਫੈਸਲਾ ਆਪਣੇ ਮੰਮੀ ਡੈਡੀ ਤੇ ਆਪਣੇ ਸੱਸ ਸਹੁਰੇ ਨੂੰ ਸੁਣਾ ਦਿੱਤਾ ਸੀ ਕਿ ਉਹ ਹਮੇਸ਼ਾ ਹਮੇਸ਼ਾ ਹੀ ਸਰਬਜੀਤ ਦੀ ਪਤਨੀ ਬਣ ਕੇ ਹੀ ਰਹਿਣਾ ਚਾਹੁੰਦੀ ਹੈ। ਸਰਬਜੀਤ ਦੇ ਸਹੁਰੇ ਪਰਿਵਾਰ ਦਾ ਵੀ ਤਾਂ ਸਹਾਰਾ ਹੁਣ ਰਾਜਵੀਰ ਤੇ ਉਹਨਾਂ ਦਾ ਪੋਤਾ ਹੀ ਸੀ। ਹੁਣ ਰਾਜਵੀਰ ਨੇ ਹਮੇਸ਼ਾ ਲਈ ਆਪਣੇ ਸੱਸ ਸਹੁਰੇ ਨੂੰ ਹੀ ਚੁਣ ਲਿਆ ਸੀ ਤੇ ਉਹ ਆਪਣੇ ਆਖਰੀ ਦਮ ਤੱਕ ਆਪਣੇ ਸਹੁਰੇ ਘਰ ਹੀ ਰਹਿਣਾ ਚਾਹੁੰਦੀ ਸੀ। ਜੇਕਰ ਤੁਹਾਨੂੰ ਇਹ ਕਹਾਣੀ ਵਧੀਆ ਲੱਗੀ ਤਾਂ ਇਸ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਕਹਾਣੀ ਸੁਣਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।